ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪਾਠ ਕਰਦੇ ਸਮੇਂ ਜੇਕਰ ਤੁਹਾਨੂੰ ਵੀ ਕੁਝ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਤਾਂ ਤੁਹਾਡੀ ਹਰ ਇੱਛਾ ਹੁਣ ਪਰਮਾਤਮਾ ਜੀ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਤੁਹਾਡੇ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਜੋ ਕਿ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ ਕਿ ਕਿੰਨੇ ਵਿਚਾਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਣ ਵਾਲੇ ਹਾਂ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੋਂ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਸਾਨੀ ਦੇ ਨਾਲ ਪਹੁੰਚ ਜਾਵੇ। ਆਓ ਜੀ, ਹੁਣ ਗੱਲ ਕਰਦੇ ਹਾਂ ਵਿਸ਼ੇ ਦੇ ਬਾਰੇ ਵਿੱਚ ਕਿ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜੇਕਰ ਕੋਈ ਬੰਦਾ gurbani ਪੜ੍ਹਦਾ ਹੈ ਤਾਂ ਉਸ ਦੇ ਨਾਲ ਕਰਾਮਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਜਾਂ ਫਿਰ ਕੁਝ ਇੱਦਾਂ ਦਾ ਵਰਤਣਾ ਸ਼ੁਰੂ ਹੋ ਜਾਂਦਾ ਹੈ, ਉਹਨਾਂ ਤੋਂ ਸਾਨੂੰ ਫਿਰ ਡਰਨ ਦੀ ਕੋਈ ਲੋੜ ਨਹੀਂ ਹੁੰਦੀ। ਜੇਕਰ ਇਹੋ ਜਿਹੀ ਸਥਿਤੀ ਤੁਹਾਡੇ ਨਾਲ ਵੀ ਬਣ ਜਾਂਦੀ ਹੈ ਤਾਂ ਭੈਭੀਤ ਨਹੀਂ ਹੋਣਾ ਚਾਹੀਦਾ। ਇਹੋ ਜਿਹੀ ਸਥਿਤੀ ਹੈ, ਜਾਣੋ ਇਸ ਵੀਡੀਓ ਦੇ ਅੰਤ ਤੱਕ। ਸਾਡਾ ਜੀਵਨ ਇੱਦਾਂ ਦਾ ਨਹੀਂ ਹੈ ਕਿ ਖਾਓ ਪੀਓ ਤੇ ਐਸ਼ ਕਰੋ, ਇੱਦਾਂ ਦਾ ਬਿਲਕੁਲ ਵੀ ਨਹੀਂ ਹੈ। ਅਸੀਂ ਖਾਵਾਂਗੇ, ਪੀਵਾਂਗੇ ਤੇ ਅਸੀਂ ਐਸ਼ ਕਰਾਂਗੇ, ਸਿਰਫ ਇੰਨੀ ਕੁ ਜ਼ਿੰਦਗੀ ਨਹੀਂ ਹੈ। ਸਾਨੂੰ gurbani ਦੇ ਨਾਲ ਜੁੜਨ ਦੀ ਪੂਰੀ ਲੋੜ ਹੈ। ਮਨੁੱਖੀ ਜਨਮ ਹੋਇਆ ਹੈ ਸਾਡਾ, ਇਹ ਕਿਉਂ ਹੋਇਆ ਹੈ, ਇਸ ਦਾ ਅਸਲ ਮਕਸਦ ਕੀ ਹੈ? ਗੁਰੂ ਘਰ ਜਾਂਦੇ ਹਾਂ, ਉਸ ਜਗ੍ਹਾ ਤੇ ਜਾ ਕੇ ਸਿਰਫ ਮਨੁੱਖ ਨੂੰ ਜਾਣ ਦੀ ਹੀ ਇਜਾਜ਼ਤ ਹੁੰਦੀ ਹੈ, ਜਾਨਵਰ ਉੱਥੇ ਕਦੇ ਵੀ ਨਹੀਂ ਜਾ ਸਕਦੇ। ਆਪਾਂ ਕਦੇ ਵੀ ਜਾਨਵਰਾਂ ਨੂੰ ਗੁਰੂ ਘਰ ਦੇ ਅੰਦਰ ਨਹੀਂ ਜਾਣ ਦੇਵਾਂਗੇ। ਉਸ ਗੁਰੂ ਘਰ ਦੇ ਵਿੱਚ ਸਿਰਫ ਮਨੁੱਖ ਨੂੰ ਹੀ ਜਾਣ ਦੀ ਇਜਾਜ਼ਤ ਹੁੰਦੀ ਹੈ। ਜੇਕਰ ਕੋਈ ਗਲਤੀ ਦੇ ਨਾਲ ਜਾਨਵਰ ਆ ਵੀ ਜਾਵੇ ਤਾਂ ਅਸੀਂ ਉਸ ਨੂੰ ਮਾਰ ਕੇ ਬਾਹਰ ਭਜਾ ਦਿੰਦੇ ਹਾਂ, ਕਿਉਂਕਿ ਮਨੁੱਖ ਦੇ ਕੋਲ ਐਸਾ ਅਧਿਕਾਰ ਹੈ ਕਿ ਉਹ ਗੁਰੂ ਘਰ ਜਾ ਸਕਦਾ ਹੈ, ਆਪਣੀਆਂ ਮਨੋਕਾਮਨਾਵਾਂ ਪਰਮਾਤਮਾ ਦੇ ਕੋਲੋਂ ਮੰਗ ਸਕਦਾ ਹੈ। ਮਨੁੱਖ ਦਾ ਜਨਮ ਹੀ ਇਸ ਕਰਕੇ ਹੋਇਆ ਹੈ ਕਿ ਤੂੰ ਗੁਰੂ ਘਰ ਦੇ ਨਾਲ ਜੁੜ ਸਕੇ, ਗੁਰੂ ਦੇ ਨਾਲ ਜੁੜ ਸਕੇ, ਆਪਣਾ ਜੀਵਨ ਸਫਲ ਕਰ ਸਕੇ। ਬੱਚਾ ਆਉਂਦਾ ਹੈ, ਉਸ ਦਾ ਇੱਕ ਨਾ ਇੱਕ ਦਿਨ ਇਮਤਿਹਾਨ ਜ਼ਰੂਰ ਆਉਂਦਾ ਹੈ। ਇਸ ਕਰਕੇ ਮਨੁੱਖਾ ਜਨਮ ਸਾਨੂੰ ਇਮਤਿਹਾਨਾਂ ਦੇ ਰੂਪ ਵਿੱਚ ਹੀ ਮਿਲਿਆ ਹੈ। ਇੱਥੇ ਅਸੀਂ ਗੁਰੂ ਦੇ ਨਾਲ ਜੁੜ ਕੇ ਹੀ ਸਫਲ ਹੋਣਾ ਹੈ, ਚੰਗੀਆਂ ਚੀਜ਼ਾਂ ਨੂੰ ਧਾਰਨ ਕਰਨਾ ਹੈ, ਮਾੜੀਆਂ ਚੀਜ਼ਾਂ ਨੂੰ ਛੱਡਣਾ ਹੈ।
ਅੱਜ ਮਨੁੱਖ ਕੀ ਕਰ ਰਿਹਾ ਹੈ? ਜਿਹੜੀਆਂ ਚੀਜ਼ਾਂ ਜਾਨਵਰਾਂ ਨੂੰ ਵੀ ਨਹੀਂ ਪਸੰਦ, ਉਹ ਮਨੁੱਖ ਖਾ ਪੀ ਰਿਹਾ ਹੈ। ਘਰੋਂ ਉਹ ਦੁੱਧ ਵੇਚਣ ਦੇ ਲਈ ਜਾਂਦਾ ਹੈ, ਪਰ ਦੁੱਧ ਤੋਂ ਵੱਟੇ ਹੋਏ ਪੈਸਿਆਂ ਦੇ ਨਾਲ ਸ਼ਰਾਬ ਪੀ ਕੇ ਘਰ ਆ ਜਾਂਦਾ ਹੈ। ਉਹੀ ਚੀਜ਼ ਜਦੋਂ ਤੁਸੀਂ ਕਿਸੇ ਜਾਨਵਰ ਦੇ ਮੂਹਰੇ ਰੱਖੋਗੇ ਤਾਂ ਉਹ ਕਦੇ ਵੀ ਮੂੰਹ ਨਹੀਂ ਲਗਾਵੇਗਾ। ਕਈ ਮਨੁੱਖ ਕੀ ਕਰਦੇ ਹਨ ਕਿ ਜੇਕਰ ਉਹਨਾਂ ਦੀ ਜੇਬ ਵਿੱਚ ਤੰਬਾਕੂ ਹੈ ਤਾਂ ਉਹ ਕੀ ਕਰਦੇ ਹਨ ਕਿ ਜਦ ਉਹ ਗੁਰੂ ਘਰ ਜਾਂਦੇ ਹਨ ਤਾਂ ਉਹ ਤੰਬਾਕੂ ਦਾ ਪੈਕਟ ਜਿਹੜਾ ਹੁੰਦਾ ਹੈ ਆਪਣੀ ਜੇਬ ਵਿੱਚ ਪਾ ਲੈਂਦੇ ਹਨ ਤੇ ਜਦੋਂ ਹੀ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਆਉਂਦੇ ਹਨ ਤਾਂ ਉਹੀ ਤੰਬਾਕੂ ਕੱਢ ਕੇ ਬਾਹਰ ਆ ਕੇ ਖਾਣਾ ਸ਼ੁਰੂ ਕਰ ਦਿੰਦੇ ਹਨ। ਤਾਂ ਸਾਧ ਸੰਗਤ ਜੀ, ਇਹੋ ਜਿਹਾ ਮੱਥਾ ਟੇਕਿਆ ਸਾਡੇ ਕਿਸੇ ਵੀ ਕੰਮ ਨਹੀਂ ਆਵੇਗਾ। ਇਸ ਮਨੁੱਖੀ ਸਰੀਰ ਦੀ ਕੀਮਤ ਨੂੰ ਸਮਝੋ, ਇਸ ਦਾ ਇੱਕ ਇੱਕ ਅੰਗ ਲੱਖਾਂ ਦੇ ਹਿਸਾਬ ਨਾਲ ਵਿਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਹਨ ਕਿ ਤੇਰਾ ਮਨੁੱਖੀ ਜੀਵਨ ਤੈਨੂੰ ਗੁਰੂ ਨੂੰ ਪਾਉਣ ਵਾਸਤੇ ਮਿਲਿਆ ਸੀ। ਹਮੇਸ਼ਾ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਉਸਨੇ ਆਪਾਂ ਨੂੰ ਇੱਕ ਤੰਦਰੁਸਤ ਸਰੀਰ ਦਿੱਤਾ ਹੈ। ਜੇ ਤੈਨੂੰ ਤੁਰਨ ਵਾਸਤੇ ਲੱਤਾਂ ਲਗਾਈਆਂ ਹਨ ਤਾਂ ਤੂੰ ਉਸ ਕੋਲੋਂ ਕਿਹੜੇ ਕੰਮ ਲੈ ਰਿਹਾ ਹੈ? ਜੇਕਰ ਪਰਮਾਤਮਾ ਤੈਨੂੰ ਹੱਥ ਪੈਰ ਨਾ ਦਿੰਦਾ ਤਾਂ ਤੂੰ ਕੀ ਕਰ ਲੈਣਾ ਸੀ? ਜਿਹੜੇ ਗੁਰੂ ਦੇ ਨਾਲ ਨਹੀਂ ਜੁੜਦੇ, ਉਹ ਇਸ ਬੇਨਤੀ ਨੂੰ ਚੰਗੀ ਤਰ੍ਹਾਂ ਸੁਣ ਲੈਣ ਜੀ। ਇੱਥੇ ਜਿਹੜੇ gurbani ਪੜ੍ਹਦੇ ਹਨ, ਉਹਨਾਂ ਨੂੰ ਜਿਹੜੇ ਵੀ ਸੰਕੇਤ ਮਿਲਦੇ ਹਨ, ਉਹਨਾਂ ਨੂੰ ਫਿਰ ਡਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇੱਕ ਭੈਣ ਨੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੀ, ਉਸ ਨੂੰ ਫਿਰ ਸਾਕਸ਼ਾਤ ਸ਼ਹੀਦ ਸਿੰਘਾਂ ਦੇ ਦਰਸ਼ਨ ਹੋ ਗਏ। ਉਹ ਬਾਜ਼ਾਰ ਜਾ ਰਹੀ ਸੀ ਤੇ ਉਸ ਨੂੰ ਨੀਲੇ ਚੋਲੇ ਵਾਲੇ ਸਿੰਘਾਂ ਦੇ ਦਰਸ਼ਨ ਹੋਣ ਲੱਗ ਪਏ ਬਾਜ਼ਾਰ ਜਾਂਦੀ ਜਾਂਦੀ ਨੂੰ। ਜਿੱਥੇ ਵੀ ਜਾਂਦੇ ਹੋ ਤਾਂ ਪਰਮਾਤਮਾ ਫਿਰ ਤੁਹਾਡੇ ਅੰਗ ਸੰਗ ਰਹਿੰਦੇ ਹਨ। ਤੁਹਾਡੇ ਤੇ ਪਰਮਾਤਮਾ ਜੀ ਦਾ ਪਹਿਰਾ ਆਪਣੇ ਆਪ ਹੀ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤਾਂ ਫਿਰ ਉਸ ਬੀਬੀ ਨੂੰ ਐਵੇਂ ਲੱਗਾ ਕਿ ਜਿਵੇਂ ਸ਼ਹੀਦ ਸਿੰਘਾਂ ਨੇ ਉਸ ਨੂੰ ਕਿਹਾ ਹੋਵੇ ਕਿ ਭੈਣ, ਤੂੰ ਰੌਲਾ ਨਾ ਪਾਈਂ, ਇਹ ਤੇਰੀ gurbani ਰਾਹੀਂ ਅਸਰ ਮਿਲਿਆ ਹੈ, ਤਾਂ ਜੋ ਤੇਰੇ ਉੱਤੇ ਪਰਮਾਤਮਾ ਦਾ ਪਹਿਰਾ ਲੱਗਾ ਹੈ, ਸ਼ਹੀਦ ਸਿੰਘਾਂ ਦੀ ਤੇਰੇ ਤੇ ਮਿਹਰ ਹੋਈ ਹੈ। ਦੂਸਰੀ ਗੱਲ, ਜੇਕਰ ਬਾਣੀ ਪੜ੍ਹਦੇ ਸਮੇਂ ਸਾਨੂੰ ਖੁਸ਼ਬੂ ਆਉਂਦੀ ਹੈ, ਕਈ ਲੋਕ ਕਹਿੰਦੇ ਹਨ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਸ਼ਹੀਦ ਸਿੰਘਾਂ ਦਾ ਤੁਹਾਡੇ ਤੇ ਪਹਿਰਾ ਹੈ। ਇੱਕ ਚੰਗੀ ਖੁਸ਼ਬੂ ਉਹਨਾਂ ਨੂੰ ਹੀ ਆਉਂਦੀ ਹੈ ਜਿਨ੍ਹਾਂ ਨੂੰ ਪਰਮਾਤਮਾ ਸੰਕੇਤ ਦੇਣਾ ਚਾਹੁੰਦੇ ਹਨ ਕਿ ਉਹਨਾਂ ਦਾ ਪਹਿਰਾ ਤੁਹਾਡੇ ਨਾਲ ਹੈ। ਇਸ ਗੱਲ ਨੂੰ ਜੇਕਰ gurbani ਪੜ੍ਹਦੇ ਸਮੇਂ ਤੁਹਾਨੂੰ ਇੱਦਾਂ ਪ੍ਰਤੀਤ ਹੁੰਦਾ ਹੈ ਜਾਂ ਤੁਹਾਡੇ ਕੋਲ ਕੋਈ ਬੈਠਾ ਹੈ, ਤੁਹਾਡੀ ਬਾਣੀ ਨੂੰ ਸੁਣ ਰਿਹਾ ਹੈ, ਤਾਂ ਸਮਝ ਲਿਓ ਕਿ ਉੱਥੇ ਗੁਰੂ ਸਿੰਘ ਆਪ ਹੀ ਤੁਹਾਡੇ ਹਾਜ਼ਰ ਨਾਜ਼ਰ ਹੋ ਕੇ ਤੁਹਾਡੀ gurbani ਨੂੰ ਸੁਣ ਰਹੇ ਹਨ। ਤੁਹਾਨੂੰ ਕਦੇ ਵੀ ਡਰਨਾ ਨਹੀਂ ਚਾਹੀਦਾ। ਇਸ ਨਾਲ ਤੁਹਾਡਾ ਕਦੇ ਵੀ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਇਹ ਤਾਂ ਪਰਮਾਤਮਾ ਜੀ ਦੀਆਂ ਮਿਹਰਾਂ ਹਨ। ਜਦੋਂ ਵੀ ਤੁਹਾਨੂੰ ਅੰਮ੍ਰਿਤ ਵੇਲੇ ਕਿਤੇ ਨਗਾੜਿਆਂ ਦੀ ਜਾਂ ਕਿਸੇ ਪੰਛੀਆਂ ਦੀ ਚਹਿਚਹਾਹਟ ਦੀ ਆਵਾਜ਼ ਸੁਣਦੀ ਹੈ ਤਾਂ ਇਹ ਵੀ ਸਮਝ ਲੈਣਾ ਕਿ ਤੁਹਾਡੇ ਤੇ ਉਸ ਸਮੇਂ ਵੀ ਪਰਮਾਤਮਾ ਦਾ ਪਹਿਰਾ ਹੈ।
ਜੇਕਰ ਤੁਸੀਂ gurbani ਪੜ੍ਹਦੇ ਹੋ, ਉਸ ਸਮੇਂ ਤੁਹਾਨੂੰ ਬਹੁਤ ਹੀ ਚੰਗੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਹਨ, ਤਾਂ ਇਸ ਨੂੰ ਵੀ ਇੱਕ ਚੰਗਾ ਸੰਕੇਤ ਹੀ ਮੰਨਣਾ ਚਾਹੀਦਾ ਹੈ ਕਿ ਪਰਮਾਤਮਾ ਜੀ ਦਾ ਤੁਹਾਡੇ ਤੇ ਵਾਸ ਹੈ, ਪਹਿਰਾ ਲੱਗਾ ਹੋਇਆ ਹੈ। ਤੁਹਾਡਾ ਹੁਣ ਕਦੇ ਵੀ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।